ਤੇ ਨਰਕ ਆ ਮੇ।
ਤੋ ਤੁਸੀਂ ਦੁਨੀਆ 'ਚ ਜਾਂਦੇ ਹੋ, ਤੁਹਾਨੂੰ ਲੋਕ ਤੁਹਾਡੇ ਤੇ ਕਈ ਲੋਕ ਇਹ ਟੀਕਾ ਟਿੱਪਣੀ ਨਹੀਂ ਕਰਦੇ ਕਿ ਯਾਰ ਇਹ ਗੁਰਬਾਣੀ ਨੂੰ ਤਾਂ ਬਹੁਤ ਵਿਸਥਾਰ ਕਰਦਾ ਹੈ ਬੰਦਾ, ਬੜੇ ਅਰਥ ਦੱਸਦਾ ਹੈ, ਬੜਾ ਗਿਆਨੀ ਬਣਿਆ ਹੋਇਆ, ਪਰ ਇਹ ਇਹਦਾ ਆਪਦਾ ਪਹਿਰਾਵਾ ਠੀਕ ਨਹੀਂ ਹੈ। ਕਈ ਲੋਕ ਕਹਿੰਦੇ ਹੁਣ ਇਹ ਦਾੜ੍ਹੀ ਕਟਵਾਈ ਫਿਰਦਾ, ਸਿੱਖੀ ਸਰੂਪ 'ਚ ਕਿਉਂ ਨਹੀਂ ਹੈ, ਜਾਂ ਇਹਨੇ ਅੰਮ੍ਰਿਤ ਕਿਉਂ ਨਹੀਂ ਛਕਿਆ, ਗੁਰਬਾਣੀ ਦਾ ਅਸਰ ਕਿਉਂ ਨਹੀਂ ਹੋਇਆ। ਬਹੁਤੇ ਲੋਕ ਗੁਰਬਾਣੀ ਦੇ ਨਾਲ ਬੰਦੇ ਦੇ ਸਰੂਪ ਨੂੰ ਕਨੈਕਟ ਕਰਦੇ ਆ ਕਿ ਜੇਕਰ ਕੋਈ ਗੁਰਬਾਣੀ ਸਰਵਣ ਕਰਦਾ ਤਾਂ ਉਹਦਾ ਸਾਬਤ ਸੂਰਤ ਹੋਣਾ ਬੜਾ ਲਾਜ਼ਮੀ ਹੈ।
ਦੇਖੋ, ਹਾਂ, ਬਿਲਕੁਲ ਸਹੀ ਗੱਲ ਆ ਜੀ। ਅਸਲ ਦੇ ਵਿੱਚ ਇੱਕ ਨਾ ਮੈਸੇਜ ਐਦਾਂ ਦਾ ਹੀ ਬਣਾਤਾ ਬਹੁਤ ਸਮੇਂ ਟਾਈਮ ਤੋਂ ਵੀ ਗੁਰਬਾਣੀ ਉਹੀ ਪੜ੍ਹੇ, ਉਹੀ ਬੋਲੇ, ਉਹੀ ਸੁਣੇ ਵੀ ਜਿਹਨੇ ਅੰਮ੍ਰਿਤ ਛਕਿਆ ਹੋਇਆ। ਇਹ ਅੱਜ ਤੋਂ ਪਹਿਲਾਂ ਕੀ ਹੁੰਦਾ ਸੀ ਗੁਰੂ ਨਾਨਕ ਦੇਵ ਜੀ ਦੇ ਆਉਣ ਤਾਂ ਵੀ ਵੇਦ ਸ਼ਾਸਤਰ ਉਹੀ ਪੜ੍ਹ ਸਕਦਾ, ਸੁਣ ਸਕਦਾ, ਬੋਲ ਸਕਦਾ ਜਿਹੜਾ ਹਿੰਦੂ ਬ੍ਰਾਹਮਣ ਹੈ। ਹੁਣ ਇਹ ਚੀਜ਼ ਹੋਰ ਰਿਫਾਈਨ ਸਿੱਖਾਂ 'ਚ ਵੀ ਆਉਣੀ ਸ਼ੁਰੂ ਹੋ ਗਈ। ਲਾਹੌਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਹੈ, ਠੀਕ ਹੈ, ਉੱਥੇ ਮੁਸਲਮਾਨ ਵੀਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਰਿਸਰਚ ਕਰ ਰਹੇ ਹੈ, ਗੁਰੂ ਨਾਨਕ ਸਾਹਿਬ ਤੇ ਕਰ ਰਹੇ ਹੈ। ਗੋਰੇ ਇੰਗਲੈਂਡ ਦੇ ਵਿੱਚ ਮੈਂ ਦੇਖਿਆ ਕਈ ਕੱਟਸਟ ਗੋਰੇ ਆ, ਉਹ ਜਪਜੀ ਸਾਹਿਬ ਦਾ ਪਾਠ ਕਰਦਾ। ਮਤਲਬ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਵਰਗ ਦੇ ਗੁਰੂ ਨਹੀਂ, ਇਹ ਅਸਲ 'ਚ ਧੁਰ ਤੋਂ ਆਈ ਬਾਣੀ ਹੈ, ਸਮਝ ਨਹੀਂ ਪਾ ਰਹੇ ਤੁਸੀਂ। ਇਹ ਪੂਰੇ ਯੂਨੀਵਰਸ ਬ੍ਰਹਿਮੰਡ ਲਈ ਹੈ, ਇਹ ਇਹ ਕਿਸੇ ਇੱਕ ਲਈ ਨਹੀਂ ਹੈਗੀ। ਹੁਣ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਕੀ ਕਿਹਾ ਗੁਰੂ ਸਾਹਿਬ ਨੇ ਵੀ ਧੁਰ ਤੋਂ ਆਈ ਹੈ, ਫਰੋਮ the very beginning ਪਰਮਾਤਮਾ ਕੋਲੋਂ, ਜਿਹਨੇ ਸਾਰੀਆਂ ਚਿੰਤਾਵਾਂ ਦੂਰ ਕਰਤੀਆਂ। ਚਿੰਤਾਵਾਂ ਦੂਰ ਹੋਣਗੀਆਂ ਵੀ ਦੁਨੀਆ ਦਾ ਕੋਈ ਵੀ ਇਨਸਾਨ ਇਹਨੂੰ ਸੁਣੂਗਾ, ਸਮਝੂਗਾ, ਅਪਲਾਈ ਕਰੂਗਾ, ਉਹ ਠੀਕ ਹੋ ਜੂ। ਉਹ ਚਾਹੇ ਸੋਮਾਲੀਆ ਦੇ ਵਿੱਚ ਬੈਠਾ ਹੋਵੇ, ਉਹ ਚਾਹੇ ਅਫਰੀਕਾ ਯੁਗਾਂਡਾ 'ਚ ਬੈਠਾ ਹੋਵੇ, ਉਹ ਚਾਹੇ ਬ੍ਰਿਟਿਸ਼ ਵਰਲਡ 'ਚ ਬੈਠਾ ਹੋਵੇ, ਉਹ ਚਾਹੇ ਯੂਰਪੀਅਨ ਕੰਟਰੀ 'ਚ ਬੈਠਾ ਹੋਵੇ। ਤੁਸੀਂ ਇਹਨੂੰ ਜਦੋਂ ਰਿਲੇਟ ਕਰਨਾ ਸ਼ੁਰੂ ਕਰ ਦੋਗੇ ਨਾ, ਤੁਸੀਂ ਫਿਰ ਪਰਮਾਤਮਾ ਦੇ ਅਗੇਂਸਟ ਕੰਮ।
ਤੁਸੀਂ ਇੱਕ ਤੋਂ ਲੈ ਕੇ ਚੌਦਾਂ ਸੌ ਤੀਹ ਅੰਗਾਂ ਨੂੰ ਸਮਝਿਆ ਤਰੀਕੇ ਦੇ ਨਾਲ, ਗੁਰਬਾਣੀ ਦੇ ਤੁਸੀਂ ਹਵਾਲੇ ਬਹੁਤ ਸੋਹਣੇ ਦਿੰਦੇ ਹੋ ਤਾਂ ਵਿਆਖਿਆ ਤੁਸੀਂ ਕਰਕੇ ਸਮਝਾਉਂਦੇ ਹੋ, ਹਰ ਗੱਲ ਤੇ ਤੁਹਾਡੇ ਕੋਲ ਗੁਰਬਾਣੀ ਦਾ ਕੋਟ ਹੈ।
ਮੈਂ ਸਮਝਣ ਦੀ ਕੋਸ਼ਿਸ਼ ਕਰੀ ਹੈ। ਹਾਂਜੀ, ਬਿਲਕੁਲ,
ਇੱਕ ਥੋੜਾ ਵਿਵਾਦਤ ਸਵਾਲ ਹੀ ਹੈ ਕਿ ਮੀਟ ਨੂੰ ਲੈ ਕੇ ਬਹੁਤ, ਮਾਂਸ ਨੂੰ ਲੈ ਕੇ ਬੜੀ ਵੱਡੀ ਡਿਬੇਟ ਛਿੜਦੀ ਹੈ, ਸ਼ਰਾਬ ਨੂੰ ਲੈ ਕੇ ਬੜੀ ਵੱਡੀ ਡਿਬੇਟ ਛਿੜਦੀ ਹੈ।
ਹਾਂਜੀ,
ਜਿੰਨਾ ਤੁਸੀਂ ਗਿਆਨ ਹਾਸਲ ਕੀਤਾ, ਤੁਹਾਡੀ ਸੋਝੀ ਦੇ ਮੁਤਾਬਕ ਮਾਂਸ ਖਾਣਾ ਪੁੰਨ ਹੈ ਜਾਂ ਪਾਪ ਹੈ?
ਠੀਕ ਹੈ। ਦੇਖੋ,
ਬਹੁਤੇ ਲੋਕ ਕਹਿੰਦੇ ਆ, ਸੌਰੀ ਪੁੰਨ ਤਾਂ ਨਹੀਂ ਕਹਿ ਸਕਦੇ, ਮਾਂਸ ਖਾਣਾ ਤੁਹਾਡੇ ਮੁਤਾਬਕ ਠੀਕ ਹੈ ਜਾਂ ਗਲਤ ਹੈ?
ਹਾਂ ਦੇਖੋ, ਮੈਂ ਇੱਕ ਗੱਲ ਸਮਝਦਾ, ਤੁਹਾਡੇ ਕੋਲ ਜੇ ਕੁਛ ਨਹੀਂ ਹੈਗਾ ਨਾ ਖਾਣ ਨੂੰ, ਤੁਸੀਂ ਮਾਂਸ ਖਾ ਲਓ। ਜੇ ਤੁਹਾਡੇ ਕੋਲ ਬਾਕੀ ਪਦਾਰਥ ਹੈਗਾ ਤੁਸੀਂ ਉਹ ਖਾਓ। ਸਿੰਪਲ ਜਿਹੀ ਗੱਲ ਹੈ, ਇਹ ਤਾਂ ਜੀਭ ਦੀ ਰਸਨਾ ਹੈ, ਜਿੰਨਾ ਮਰਜ਼ੀ ਕਹੀ ਜਾਓ।
ਗੁਰਬਾਣੀ 'ਚ ਜ਼ਿਕਰ ਕੀ ਹੈ?
ਦੇਖੋ, ਗੁਰਬਾਣੀ ਇਹਦੇ ਅਗੇਂਸਟ ਵੀ ਹੈ, ਗੁਰਬਾਣੀ ਇਹਦੇ ਵਿਵਾਦ 'ਚ ਪੈਣ ਤੋਂ ਵੀ ਮਨਾ ਕਰਦੀ ਹੈ। ਮਹਾਰਾਜ ਤੇ ਇਹ ਵੀ ਕਹਿੰਦੇ ਆ, ਭਾਂਗ ਮਛਲੀ ਸੁਰਾਪਾਨ ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਏ। ਵੀ ਜਿਹੜੇ ਮੱਛੀ, ਭੰਗ, ਨਸ਼ਾ ਸਾਰੇ ਕਰਦੇ ਆ, ਵੀ ਉਹ ਮਾੜੇ ਕਰਮ ਕਰ ਰਹੇ, ਕਰਨੇ ਨਹੀਂ ਚਾਹੀਦੇ ਹੈਗੇ। ਪਰ ਦੂਜੇ ਪਾਸੇ ਇੱਕ ਹੋਰ ਹੈ ਵੀ ਖਾਣਾ ਪੀਣਾ ਪਵਿੱਤਰ ਹੈ, ਠੀਕ ਹੈ, ਦਿੱਤੋਨ ਰਿਜ਼ਕ ਸੰਬਾਹੇ। ਇਹ ਗੁਰਬਾਣੀ ਨਾ ਜਿਹੜੀ ਜਿਹੜੇ ਪੰਕਤੀ ਜਿਹੜੇ ਫੇਜ਼ ਦੇ ਵਿੱਚ ਉਚਾਰੀ ਗਈ ਹੈ, ਉਹ ਇੱਕ ਸਿਚੁਏਸ਼ਨ ਕ੍ਰੀਏਟ ਹੋਈ ਸੀ, ਉਹ ਸਿਚੁਏਸ਼ਨ ਦੇ ਅਕੋਰਡਿੰਗ ਉਹਦਾ ਆਨਸਰ ਹੈ।
ਸਿਚੁਏਸ਼ਨ ਅਕੋਰਡਿੰਗ ਉਹਨੂੰ ਵਰਡਿਕਟ ਮੰਨ ਲਿਆ,
ਤੇ ਅਸੀਂ ਕੀ ਕਰ ਰਹੇ ਹਾਂ? ਹਾਂ, ਅਸੀਂ ਉਹਨੂੰ ਇੱਕ ਪੰਕਤੀ ਲੈ ਲਈ, ਉਹਨੂੰ ਸਾਰਿਆਂ ਤੇ ਹੀ ਅਪਲਾਈ ਕਰਤਾ, ਤਾਂ ਕਰਕੇ ਫਿਰ ਇਹ ਕਨਫਲਿਕਟਸ ਬਣ ਜਾਂਦੇ ਨੇ। ਹੁਣ ਐਦਾਂ ਤਾਂ ਜੇ ਆਪਾਂ ਬਿਲਕੁਲ ਸਟਾਰਟਿੰਗ 'ਚ ਜਪਜੀ ਸਾਹਿਬ ਦੀ ਚ ਆ ਜਾਈਏ, ਮਹਾਰਾਜ ਨੇ ਕੀ ਕਿਹਾ? ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ।
ਹੱਤਿਆ ਕਮਾਏ ਪਾਪ ਕਰ ਜਾਏ।
ਬੱਕਰੇ ਦੀ ਗਰਦਨ ਹੀ ਵੱਢੀ ਜਾਂਦੀ ਹੈ, ਝੋਟਿਆਂ ਦੀ ਗਰਦਨ ਹੀ ਵੱਢੀ ਜਾਂਦੀ ਹੈ, ਤੇ ਪੁਰਾਣੇ ਸਮਿਆਂ ਦੇ ਵਿੱਚ ਮੌਤ ਦੀ ਸਜ਼ਾ ਗਰਦਨ ਵੱਢ ਕੇ ਦਿੱਤੀ ਜਾਂਦੀ ਸੀਗੀ।
ਬਿਲਕੁਲ ਠੀਕ।
ਤੇ ਇਹਦੇ ਵਿੱਚ ਇਹ ਡਿਫਾਈਨ ਨਹੀਂ ਕਰਿਆ ਵੀ ਕਿਹਦੀ ਵੱਢੀ ਜਾ ਰਹੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ।